ਕਿਸਾਨਾਂ ਨਾਲ ਮਾੜਾ ਹੋ ਰਿਹਾ ਨਾ, ਸਾਡੇ ਭਾਈਆਂ ਨਾਲ ਹੋ ਰਿਹਾ, ਬਹੁਤ ਗਲਤ ਹੋ ਰਿਹਾ।
ਅੱਛਾ ਜੀ।
ਸਾਡੇ ਭਰਾਵਾਂ ਬਾਰੇ ਸੋਚੋ, ਸਭ ਤੋਂ ਵੱਡੀ ਗੱਲ ਹੈ।
ਅੱਛਾ ਜੀ।
ਖੰਨਾ ਵਿੱਚ ਦਿੱਲੀ ਲੁਧਿਆਣਾ ਨੈਸ਼ਨਲ ਹਾਈਵੇ ਬੰਦ ਹੋਇਆ ਤਾਂ ਬਰਾਤ ਰਾਹ 'ਚ ਹੀ ਫਸ ਗਈ। ਭਾਰਤ ਬੰਦ ਦਾ ਅਸਰ ਹੈ ਕਿ ਲਾੜਾ ਲੇਟ ਹੋ ਗਿਆ ਵਿਆਹ ਕਰਾਉਣ ਦੇ ਲਈ। ਲੁਧਿਆਣਾ ਜਾਣ ਲਈ ਨਿਕਲੀ ਬਰਾਤ ਖੰਨਾ ਦੇ ਵਿੱਚ ਜਾਮ 'ਚ ਫਸ ਗਈ, ਪਰ ਵਿਆਹ ਤੋਂ ਜ਼ਿਆਦਾ ਫਿਕਰ ਲਾੜੇ ਨੂੰ ਕਿਸਾਨਾਂ ਦਾ ਹੈ। ਇਸੇ ਲਈ ਕਹਿ ਰਹੇ ਨੇ ਕਿ ਕਿਸਾਨਾਂ ਦੇ ਮਸਲੇ ਹੱਲ ਕਰਨ 'ਚ ਦੇਰ ਨਾ ਕਰੇ ਸਰਕਾਰ।
ਹਾਂਜੀ ਭਾਈ, ਤੁਹਾਡੀ ਮੈਰਿਜ ਅੱਜ, ਕੀ ਕਹਿਣਾ ਚਾਹੋਗੇ ਤੁਸੀਂ?
ਚਲੋ ਸਾਡੀ ਮੈਰਿਜ ਕੋਈ ਦਿੱਕਤ ਨਹੀਂ, ਜਿਹੜਾ ਕਿਸਾਨਾਂ ਨਾਲ ਮਾੜਾ ਹੋ ਰਿਹਾ ਨਾ, ਸਾਡੇ ਭਾਈਆਂ ਨਾਲ ਹੋ ਰਿਹਾ, ਬਹੁਤ ਗਲਤ ਹੋ ਰਿਹਾ।
ਅੱਛਾ ਜੀ।
ਬਹੁਤ ਜ਼ਿਆਦਾ ਗਲਤ ਹੋ ਰਿਹਾ। ਜਾਣਾ ਤਾਂ ਲੁਧਿਆਣੇ ਸੀਗਾ ਜੀ, ਸਾਡੇ ਭਰਾਵਾਂ ਬਾਰੇ ਸੋਚੋ।
ਅੱਛਾ ਜੀ।
ਅੱਜ ਪੂਰੇ ਭਾਰਤ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਸਣੇ ਹੋਰ ਜਥੇਬੰਦੀਆਂ ਦੀ ਕਾਲ ਤੇ ਹੜਤਾਲ ਸੀ। ਨਾ ਬੱਸਾਂ ਚੱਲੀਆਂ ਤੇ ਨਾ ਹੀ ਜ਼ਿਆਦਾ ਦੁਕਾਨਾਂ ਖੁੱਲੀਆਂ ਅਤੇ ਇਹ ਤਸਵੀਰਾਂ ਖੰਨਾ ਦੀਆਂ ਨੇ, ਜਿੱਥੇ ਨੈਸ਼ਨਲ ਹਾਈਵੇ ਜਾਮ ਹੋਣ ਕਰਕੇ ਅਸਰ ਕਾਫੀ ਪਿਆ ਹੈ।
ਕੀ ਕਹਿਣਾ ਚਾਹੋਗੇ ਸਰਕਾਰ ਦੇ ਵਿੱਚ, ਕੀ ਕਹਿਣਾ ਚਾਹੋਗੇ?
ਆਪਾਂ ਤੁਹਾਡੇ ਨਾਲ ਆ, ਜਿਵੇਂ ਤੁਸੀਂ ਕਹਿੰਦੇ ਹੋ।